ਮਨੋਜ ਜੈਨ, ਸਾਡੀ ਦੁਕਾਨ ਸੀਤਲਦਾਸ ਕਲਾਚੰਦਰ ਜੈਨ, ਰੇਲਵੇ ਰੋਡ ਜੀਰਾ ਤੇ ਹੈ ਤੇ ਰਾਤ ਤਕਰੀਬਨ ਤਿੰਨ ਵੱਜ ਕੇ ਪੱਚੀ ਕੁ ਮਿੰਟ ਦੇ ਲਗਭਗ ਸੀਸੀਟੀਵੀ ਕੈਮਰੇ ਦੇ ਹਿਸਾਬ ਨਾਲ ਤੇ ਚਾਰ ਪੰਜ ਬੰਦੇ ਲਗਜ਼ਰੀ ਗੱਡੀ ਉਹਨਾਂ ਕੋਲੇ ਕਰੇਟਾ ਦੇ ਵਿੱਚ ਆਏ ਆ, ਆਪਣਾ ਅਹ, ਵਰਨਾ ਗੱਡੀ ਦੇ ਵਿੱਚ ਆਏ ਆ ਤੇ ਉਹਨਾਂ ਨੇ ਪੰਦਰਾਂ ਪੰਜ ਛੇ ਮਿੰਟ ਦੇ ਵਿੱਚ ਵਿੱਚ ਹੀ ਸ਼ਟਰ ਤੋੜ ਕੇ ਤੇ ਸਾਡਾ ਗੱਲਾ ਚੁੱਕ ਕੇ ਲੈ ਗਏ ਦੁਕਾਨ ਦੇ ਵਿੱਚੋਂ ਤੇ ਉਸ 'ਚ ਤਕਰੀਬਨ ਪੰਜ ਸੱਤ ਹਜ਼ਾਰ ਰੁਪਏ ਨਗਦ ਸੀ ਤੇ ਨਾ ਬਾਕੀ ਸਾਡਾ ਸ਼ਟਰ ਦਾ ਕਾਫੀ ਨੁਕਸਾਨ ਕਰ ਗਏ। ਤੇ ਥਾਣੇ ਤੋਂ ਬਿਲਕੁਲ ਹੀ ਸੌ ਮੀਟਰ ਅਹ, ਤੇ ਦੂਰੀ ਤੇ ਅਸੀਂ ਬੈਠੇ ਆ। ਕੋਈ ਸੌ ਨੰਬਰ ਤੇ ਅਸੀਂ ਫੋਨ ਕਰਦੇ ਰਹੇ ਰਾਤੀ ਵੀ ਚਾਰ ਵਜੇ ਤੇ ਕੋਈ ਕਿਸੇ ਨੇ ਰਿਸਪੌਂਸ ਨਹੀਂ ਦਿੱਤਾ, ਉਹ ਕਹਿੰਦੇ ਸਵੇਰੇ ਗੱਲ ਕਰਾਂਗੇ।
ਕੀ ਮੰਗ ਕਰਦੇ ਹੋ?
ਬਸ ਪ੍ਰਸ਼ਾਸਨ ਬੜਾ ਖਿਆਲ ਕਰੇ ਇਸ ਕੰਮ ਦੇ, ਬਹੁਤ ਚੋਰੀਆਂ, ਬਹੁਤ ਦੋ ਦੁਕਾਨਾਂ ਦੇ ਸ਼ਟਰ ਟੁੱਟ ਟੁੱਟ ਗਏ ਰਾਤ।
ਮੇਰਾ ਨਾਂ ਕਸਤੂਰੀ ਲਾਲ ਇਹ ਦੁਕਾਨ ਸਾਡੀ ਰੇਲਵੇ ਰੋਡ ਤੇ ਹੈ।
ਜੀ, ਕੀ ਹੋਇਆ ਜੀ?
ਤਕਰੀਬਨ ਇੱਕ ਤੋਂ ਤਿੰਨ ਵਜੇ ਦੇ ਵਿੱਚ ਆਏ।
ਜੀ।
ਇੱਕ ਪਾਸਾ ਚੱਕ ਕੇ ਗੱਲਾ ਲੈ ਗਏ ਜਾ ਕੇ।
ਕਿੰਨੇ ਕੁ ਦਾ ਨੁਕਸਾਨ ਤੁਹਾਡਾ?
ਤਕਰੀਬਨ ਤਿੰਨ ਹਜ਼ਾਰ ਪੈਂਤੀ ਸੌ ਵਜੇ।
ਕੀ ਮੰਗ ਕਰਦੇ ਹੋ?
ਮੰਗ ਅਸੀਂ ਕਾਹਦੀ ਕਰੀਏ? ਉਹ ਆਪਾਂ ਕੀ ਕਹਿ ਸਕਦੇ ਹਾਂ। ਹਮ।